ਕਰਦੇ ਹੈਗੇ ਹੋ?
ਮੰਗ ਇਹੀ ਹੈ ਸਰ, ਐਕਚੁਅਲੀ ਬੇਸਿਕਲੀ ਮੰਗ ਤਾਂ ਹੈ ਹੀ ਨਹੀਂ, ਅਸੀਂ ਤਾਂ ਆਪਦੀਆਂ ਜਿਹੜਾ ਕੰਮ ਕੀਤਾ ਉਹਦਾ ਉਹ ਮੰਗ ਰਹੇ ਹਾਂ ਵੀ ਸਾਨੂੰ ਸਿਰਫ ਸਾਡੀਆਂ ਤਨਖਾਹਾਂ ਹੀ ਦੇ ਦਿੱਤੀਆਂ ਜਾਣ। ਮੰਗ ਦਾ ਤਾਂ ਕੋਈ ਮਤਲਬ ਹੀ ਨਹੀਂ ਹੈਗਾ ਸਰ, ਅਸੀਂ ਤਾਂ ਤਨਖਾਹ ਹੀ ਮੰਗ ਰਹੇ ਹਾਂ।
ਕਿੰਨੇ ਮਹੀਨੇ ਦੀ ਤਨਖਾਹ ਜਿਹੜੀਆਂ ਪੈਂਡਿੰਗ ਪਈ ਹੈ?
7 ਮਹੀਨੇ ਸਰ ਪੈਂਡਿੰਗ ਹੋ ਗਈ ਤੇ 8ਵਾਂ ਚੱਲ ਰਿਹਾ।
ਕਿੰਨਾ ਕੁ ਔਖਾ ਹੋ ਜਾਂਦਾ ਘਰ ਦਾ?
ਸਰ, ਦੇਖਿਆ ਜਾਵੇ ਤਾਂ ਦੇਖੋ, ਕੁਛ ਜਿਹੜੇ EMPLOYEES ਆਪਣੇ ਇਸ ਤਰ੍ਹਾਂ ਦੇ ਵੀ ਹੈਗੇ ਆ ਜਿਨ੍ਹਾਂ ਦੇ ਘਰ ਦਾ ਗੁਜ਼ਾਰਾ ਸਿਰਫ ਸਿੰਗਲ ਅਰਨਿੰਗ ਹੈਂਡ ਹੈਗੇ ਆ। ਉਹਨਾਂ ਕੋਲੇ ਕਈ ਵਾਰੀ ਖਾਣ ਦਾ ਗੁਜ਼ਾਰਾ ਵੀ ਨਹੀਂ ਚੱਲ ਰਿਹਾ ਉਹਨਾਂ ਦਾ, ਇੰਨੇ ਮਾੜੇ ਹਾਲਾਤ ਹੋ ਚੁੱਕੇ। ਬਟ
ਕਿੰਨੇ ਪ੍ਰੋਫੈਸਰ ਔਰ ਕਿੰਨੇ ਮੁਲਾਜ਼ਮ ਹੈਗੇ ਆ?
ਮੁਲਾਜ਼ਮ ਤਕਰੀਬਨ ਸਰ 180 ਦੇ ਕਰੀਬ ਹੋਣਗੇ ਮੁਲਾਜ਼ਮ ਸਾਡੇ ਕੋਲੇ। ਕੰਟਰੈਕਟ ਵਾਲੇ ਪਾ ਲਈਏ ਤਾਂ 200 ਦੇ ਅਰਾਊਂਡ ਹੋਣਗੇ।
ਤੇ ਪ੍ਰੋਫੈਸਰ?
ਪ੍ਰੋਫੈਸਰਸ ਅਰਾਊਂਡ ਹੈਗੇ ਆ ਸਾਡੇ ਕੋਲੇ ਸਰ 80 ਕੇ ਦੇ ਅਰਾਊਂਡ, ਬਾਕੀ ਨਾਨ ਟੀਚਿੰਗ ਸਟਾਫ।
ਸਾਰਿਆਂ ਨੂੰ ਇਹ ਤਨਖਾਹਾਂ ਪੈਂਡਿੰਗ ਚੱਲ ਰਹੀਆਂ,
ਤਨਖਾਹਾਂ ਸਰ ਕਿਸੇ ਨੂੰ ਵੀ ਨਹੀਂ ਮਿਲੀਆਂ, ਸਾਰਿਆਂ ਦੀ ਪੈਂਡਿੰਗ ਹੀ ਹੈ।
ਤਾਂ ਬੜਾ ਔਖਾ ਹੋ ਜਾਂਦਾ।
ਬਹੁਤ ਔਖਾ ਸਰ, ਬਹੁਤ ਔਖਾ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਦਵਿੰਦਰ ਮੋਂਗਾ ਨਾਮ।
ਸਾਡਾ ਅੱਜ ਭੁੱਖ ਹੜਤਾਲ ਦਾ ਇਹ ਸੱਤਵਾਂ ਦਿਨ ਹੈ ਤੇ ਸਾਡੀਆਂ ਪਿਛਲੇ 7 ਮਹੀਨੇ ਦੀਆਂ ਤਨਖਾਹਾਂ ਪੈਂਡਿੰਗ ਹੈ। ਭੁੱਖ ਹੜਤਾਲ ਤੋਂ ਪਹਿਲਾਂ ਅਸੀਂ ਗੇਟ ਰੈਲੀ ਲੰਚ ਟਾਈਮ ਤੇ ਪ੍ਰੋਟੈਸਟ ਕਰਦੇ ਸੀ, ਸਰਕਾਰ ਖਿਲਾਫ ਨਾਅਰੇ ਲਾਉਂਦੇ ਸੀ, ਗੇਟ ਰੈਲੀ ਕਰਦੇ ਸੀਗੇ। ਉਹ ਅਸੀਂ 14 ਮਾਰਚ ਤੋਂ ਸ਼ੁਰੂ ਕੀਤੀ ਹੋਈ ਹੈ। ਉਸ ਤੋਂ ਪਹਿਲਾਂ ਵੀ ਅਸੀਂ ਗੇਟ ਰੈਲੀ ਤੇ ਸਰਕਾਰ ਵਿਰੁੱਧ ਰੈਲੀ ਕਰਦੇ ਰਹੇ ਹਾਂ, ਪਰ ਫਿਰ ਸਰਕਾਰ ਨੇ ਇੱਕ ਸਾਨੂੰ ਵੀਸੀ ਅਪੁਆਇੰਟ ਜਦੋਂ ਹੋ ਗਏ ਇੱਥੇ ਡਾਕਟਰ ਸੁਸ਼ੀਲ ਮਿੱਤਲ, ਉਹਨਾਂ ਨੇ ਕਿਹਾ ਵੀ ਮੈਨੂੰ 15 ਦਿਨ ਦਾ ਟਾਈਮ ਦਿਓ ਤੇ ਮੈਂ 15 ਦਿਨਾਂ 'ਚ ਤੁਹਾਡੀਆਂ ਤਨਖਾਹਾਂ ਦਾ ਅਰੇਂਜਮੈਂਟ ਤੇ ਤੁਹਾਡੀ ਗ੍ਰਾਂਟ ਦਾ ਅਰੇਂਜਮੈਂਟ ਕਰਦਾ। ਪਰ ਉਹ 15-20 ਦਿਨ ਵਿੱਚ ਜਾਣ ਤੋਂ ਬਾਅਦ ਵੀ ਜਦੋਂ ਕੁਝ ਨਹੀਂ ਕਰ ਪਾਏ ਤੇ ਫਿਰ ਸਾਨੂੰ ਮਜਬੂਰਨ ਦੁਬਾਰਾ ਹੜਤਾਲ ਸ਼ੁਰੂ ਕਰਨੀ ਪਈ ਤੇ ਇਸ ਭੁੱਖ ਹੜਤਾਲ ਹੁਣ ਸ਼ੁਰੂ ਕੀਤੀ। ਸਰਕਾਰ ਬਿਲਕੁਲ ਹੀ ਸੁਣ ਨਹੀਂ ਰਹੀ ਹੈ ਹੁਣ।
ਕਿੰਨੇ ਦਿਨ ਹੋ ਗਏ ਭੁੱਖ ਹੜਤਾਲ ਕੀਤੇ?
ਭੁੱਖ ਹੜਤਾਲ ਨੂੰ ਅੱਜ ਸੱਤਵਾਂ ਦਿਨ ਹੈਗਾ।
ਕਿਹੜੀ ਯੂਨੀਵਰਸਿਟੀ ਹੈਗੀ ਔਰ ਮੰਗ ਕੀ ਹੈਗੀ ਹੈ?
ਇਹ ਸਾਡੀ ਸ਼ਹੀਦ ਭਗਤ ਸਿੰਘ ਸਟੇਟ ਯੂਨੀਵਰਸਿਟੀ ਹੈਗੀ ਹੈ ਫਿਰੋਜ਼ਪੁਰ। ਮੰਗ ਇਹੀ ਹੈ ਕਿ ਸਰਕਾਰ ਜਿਹੜੀ ਇਹ ਸਰਕਾਰ ਹੈ, ਇਹੋ ਜਿਹੀ ਸਰਕਾਰ ਤਾਂ ਅਸੀਂ ਅੱਜ ਤੱਕ 25-25 ਸਾਲ, 26-26 ਸਾਲ ਹੋ ਗਏ ਸਾਨੂੰ ਸਾਰਿਆਂ ਨੂੰ ਇੱਥੇ ਜੌਬ ਕਰਦੇ, ਪਰ ਇਹੋ ਜਿਹੇ ਦਿਨ ਸਾਨੂੰ ਦੇਖਣ ਨੂੰ ਕਦੀ ਨਹੀਂ ਮਿਲੇ, ਕਿਸੇ ਵੀ ਸਰਕਾਰ 'ਚ ਨਹੀਂ ਮਿਲੇ। ਇਹ ਸਰਕਾਰ ਤਾਂ ਤੁਸੀਂ ਇਹ ਦੇਖੋ ਵੀ 3 ਸਾਲ ਤੋਂ ਜ਼ਿਆਦਾ ਹੋ ਗਏ ਤੇ ਇੱਥੇ ਹਜੇ ਤੱਕ ਇੱਕ ਰੈਗੂਲਰ ਵੀਸੀ ਤੱਕ ਨਹੀਂ ਲਗਾ ਸਕੀ। ਜਦੋਂ ਕੋਈ ਇਹ ਇਸ ਪਿਛਲੀ ਸਰਕਾਰ ਨੇ ਇਹ ਪਹਿਲਾਂ ਇੰਜੀਨੀਅਰਿੰਗ ਕਾਲਜ ਹੁੰਦਾ ਸੀਗਾ, ਇਹਨੂੰ ਅਪਗ੍ਰੇਡ ਕਰਕੇ ਯੂਨੀਵਰਸਿਟੀ ਬਣਾਇਆ ਗਿਆ। ਯੂਨੀਵਰਸਿਟੀ ਬਣਾਉਣ ਤੋਂ ਮਤਲਬ ਹੁੰਦਾ ਹੈ ਕਿ ਇੱਥੇ ਹੁਣ ਰਿਸਰਚ ਫੈਸਿਲਿਟੀਜ਼, ਹੋਰ ਇਨੋਵੇਸ਼ਨਸ, ਹੋਰ ਚੀਜ਼ਾਂ ਦਾ ਹੋਏਗਾ, ਪਰ ਇਹ ਸਰਕਾਰ ਤਾਂ ਤਨਖਾਹ ਹੀ ਨਹੀਂ ਦੇ ਸਕਦੀ, ਬਾਕੀ ਚੀਜ਼ਾਂ ਤਾਂ ਦੂਰ ਦੀਆਂ ਗੱਲਾਂ ਨੇ।
ਕਿੰਨੇ ਮਹੀਨੇ ਦੀ ਤਨਖਾਹਾਂ ਪੈਂਡਿੰਗ ਪਈ ਹੈ?
7 ਮਹੀਨੇ ਦੀਆਂ ਤਨਖਾਹਾਂ ਪੈਂਡਿੰਗ ਨੇ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਡਾਕਟਰ ਰਾਜੀਵ ਅਰੋੜਾ।
ਅੱਜ ਸਰਕਾਰ ਨੇ ਵੋਟਾਂ ਲਈਆਂ ਸ਼ਹੀਦਾਂ ਦੇ ਨਾਂ ਤੇ, ਸ਼ਹੀਦ ਭਗਤ ਸਿੰਘ ਦੇ ਨਾਂ ਤੇ। ਆਪਾਂ ਅੱਜ ਇੱਥੇ ਖੜੇ ਹਾਂ ਸ਼ਹੀਦ ਭਗਤ ਸਿੰਘ ਟੈਕਨੀਕਲ ਯੂਨੀਵਰਸਿਟੀ ਦੇ ਸਾਹਮਣੇ। ਗੇਟ ਦੇ ਉੱਤੇ ਸਾਰੇ ਲੋਕ ਜਿਹੜੇ ਹੈਗੇ ਆ, ਉਹ ਕੋਈ ਓਪਰੇ ਨਹੀਂ ਹੈਗੇ। ਉਹ ਇਸ ਯੂਨੀਵਰਸਿਟੀ ਦੇ ਖੁਦ ਟੀਚਰ ਜਿਹੜੇ 220 ਟੀਚਰਾਂ ਨੂੰ, ਜਿਨ੍ਹਾਂ ਨੂੰ 7 ਮਹੀਨਿਆਂ ਤੋਂ ਇਹਨਾਂ ਨੂੰ 1 ਰੁਪਈਆ ਵੀ ਨਹੀਂ ਮਿਲਿਆ ਇਹਨਾਂ ਦੀ ਤਨਖਾਹ ਤੋਂ।
ਜਦ ਕਿ ਫਾਈਨੈਂਸ ਮਿਨਿਸਟਰ ਨੇ on the floor of the house in Vidhan Sabha ਉਹਨਾਂ ਨੇ ਕਿਹਾ ਹੋਇਆ ਹੈ ਕਿ ਅਸੀਂ ਫਿਰੋਜ਼ਪੁਰ ਟੈਕਨੀਕਲ ਯੂਨੀਵਰਸਿਟੀ, ਜਿਹੜੀ ਸ਼ਹੀਦ ਭਗਤ ਸਿੰਘ ਦੇ ਨਾਂ ਤੇ ਬਣੀ ਹੋਈ ਹੈ, ਉਹਦਾ ਬਜਟ ਅਸੀਂ ਡਬਲ ਕਰਤਾ ਹੈ। ਇਹਨਾਂ ਨੂੰ ਸਿਰਫ 25 ਕਰੋੜ ਦੀ ਲੋੜ ਹੈਗੀ ਹੈ, 15 ਕਰੋੜ ਤਾਂ ਆਲਰੇਡੀ ਇਹਨਾਂ ਨੂੰ ਅਪਰੂਵਡ ਹੈਗਾ। ਪਰ ਇਹ ਅੱਜ ਇਹਨਾਂ ਨੂੰ 7 ਮਹੀਨੇ ਹੋ ਗਏ, ਇਹਨਾਂ ਨੂੰ ਘਰੋਂ ਬੇਘਰ ਹੋਏ ਹੋਏ ਹੈ। ਜਿੱਥੇ ਟੀਚਰਸ ਨੇ ਪੜ੍ਹਾਉਣਾ ਸੀ, ਅੱਜ ਉਹ ਧਰਨੇ ਲਾ ਕੇ ਇੱਥੇ ਬੈਠੇ ਹੋਏ ਹੈ। ਤੁਸੀਂ ਇਹ ਦੇਖ ਲਓ ਕਿ ਜਿਨ੍ਹਾਂ ਨੇ ਸ਼ਹੀਦਾਂ ਦੇ ਨਾਂ ਤੇ ਵੋਟ ਲਈ, ਉਹ ਸ਼ਹੀਦਾਂ ਦੇ ਜਿਹੜੇ ਕਾਲਜ ਨੂੰ ਉਹਨਾਂ ਨੇ ਰੋਲ ਕੇ ਰੱਖਤਾ। ਤੁਸੀਂ ਦੱਸੋ ਕਿ ਉਹ ਕੀ ਕਰ ਸਕਦੇ ਪੰਜਾਬ ਵਾਸਤੇ ਜਾਂ ਅੱਗੇ ਸਮਾਜ ਵਾਸਤੇ ਕੀ ਕਰ ਸਕਦੇ ਆ? ਅੱਜ ਬਹੁਤ ਦੁਖੀ ਮਨ ਦੇ ਨਾਲ ਇਹਨਾਂ ਦੇ ਇੱਥੇ ਸ਼ਾਮਲ ਹੋਣਾ ਪੈ ਰਿਹਾ। ਇਹਨਾਂ ਦੇ ਜਿਹੜਾ ਇੱਥੇ ਭੁੱਖ ਹੜਤਾਲ ਚੱਲਦੀ ਪਈ ਹੈ, ਇਹਨਾਂ ਨੂੰ ਹੌਸਲਾ ਅਫਜ਼ਾਈ ਕਰਨ ਆਏ ਆ ਕਿ ਅਸੀਂ ਤੁਹਾਡੇ ਨਾਲ ਆ। ਇਹਨਾਂ ਦੀ ਇੱਕੋ ਮੰਗ ਹੈਗੀ, ਇਹਨਾਂ ਨੇ ਹੋਰ ਕੋਈ ਨਜਾਇਜ਼ ਮੰਗ, ਇਹਨਾਂ ਨੇ ਇਹ ਨਹੀਂ ਕਿਹਾ ਕਿ ਸਾਨੂੰ ਕੁਝ ਭੇਜ ਦਿਓ ਜਾਂ ਕੁਝ ਲੈ ਲਓ ਜਾਂ ਸਾਨੂੰ ਆਹ ਚੀਜ਼ ਦੀ ਇਮਦਾਦ ਕਰ ਦਿਓ। ਇਹਨਾਂ ਨੇ ਇੱਕੋ ਗੱਲ ਕਿਹਾ ਕਿ ਸਾਡਾ ਮਸਲਾ ਜਿਹੜਾ ਹੱਲ ਕਰਾ ਦਿਓ, ਸਾਡੇ ਘਰਾਂ ਦੇ ਵਿੱਚ ਲਾਈਟ ਜਗ ਜੇ, ਸਾਡੇ ਘਰ ਬੱਚੇ ਖੁਸ਼ ਹੋ ਜਾਣ। ਤੁਸੀਂ ਦੇਖੋ, ਤਿਉਹਾਰ ਲੰਘ ਗਏ ਵਿੱਚ, ਅੱਗੇ ਤਿਉਹਾਰ ਆ ਰਹੇ ਹੈ, ਵਿਸਾਖੀ ਆ ਰਹੀ ਹੈ, ਕੱਲ੍ਹ ਰਾਮਨੌਮੀ ਚੱਲਦੀ ਪਈ ਹੈ। ਤੁਸੀਂ ਦੇਖੋ, ਰਾਮਨੌਮੀ ਅੱਗੇ ਆ ਗਈ ਤੇ ਇਹਨਾਂ ਦੇ ਘਰਾਂ ਦੇ ਵਿੱਚ ਖੁਸ਼ੀ ਨਹੀਂ ਹੈਗੀ, ਇਹ ਇੱਥੇ ਦਰੀਆਂ ਵਿਛਾ ਕੇ ਬੈਠੇ ਹੋਏ ਆ। It is a very sad day for Punjab. ਬਹੁਤ ਹੀ ਬਹੁਤ ਹੀ ਦੁਖੀ ਮਨ ਦੇ ਨਾਲ ਇੱਥੇ ਅੱਜ ਆਉਣਾ ਪੈ ਗਿਆ ਤੇ ਮੈਂ ਸਰਕਾਰ ਨੂੰ ਅਪੀਲ ਕਰਨਾ ਕਿ ਤੁਸੀਂ ਇੱਥੇ ਆ ਕੇ ਕੋਈ ਆਪਦਾ ਨੁਮਾਇੰਦਾ ਭੇਜੋ। ਕੋਈ ਨੁਮਾਇੰਦਾ ਨਹੀਂ ਆਇਆ ਸਰਕਾਰ ਦੇ ਇੱਥੇ। ਉਸ ਤੋਂ ਵੀ ਵੱਡੀ ਦੁਖੀ ਗੱਲ ਇਹ ਹੈਗੀ ਕਿ ਕੋਈ ਨੁਮਾਇੰਦਾ ਹੀ ਨਹੀਂ ਕੋਈ ਆਇਆ। ਅੱਜ ਅਸੀਂ ਸਾਰੀ ਬੀਜੇਪੀ ਦੀ ਸਮੁੱਚੀ ਟੀਮ, ਜ਼ਿਲ੍ਹਾ ਪ੍ਰਧਾਨ ਜੀ ਦੇ ਨਾਲ ਅਸੀਂ ਸਾਰੇ ਇੱਥੇ ਆਏ ਹਾਂ ਤਾਂ ਕਿ ਇਹਨਾਂ ਨੂੰ ਹੌਸਲਾ ਅਫਜ਼ਾਈ ਕਰ ਸਕੀਏ।
ਬੜੀ ਅਨਫੋਰਚੂਨੇਟ ਸਰਕਾਰ ਵੀ 7 ਮਹੀਨੇ ਤੋਂ ਇੱਕ ਯੂਨੀਵਰਸਿਟੀ ਦੇ ਸਟਾਫ ਟੀਚਰਸ ਨੂੰ ਤਨਖਾਹਾਂ ਨਾ ਮਿਲਣ। ਮੈਂ ਅੱਜ ਇਸ ਭੁੱਖ ਹੜਤਾਲ ਤੇ ਬੈਠੇ ਇਹਨਾਂ ਨਾਲ ਜੁਆਇਨ ਕੀਤਾ ਵਾ। ਮੇਰੇ ਪਰਿਵਾਰ ਦਾ ਵੀ ਇੱਕ ਮੁਲਾਜ਼ਮ ਇੱਥੇ ਹੈ ਤੇ ਮੈਨੂੰ ਵੀ ਬੜਾ ਮਹਿਸੂਸ ਹੋਇਆ ਵੀ ਤਨਖਾਹਾਂ ਨਹੀਂ ਮਿਲਦੀਆਂ। ਸਰਕਾਰ ਨੂੰ ਇੱਕ ਬੇਸਿਕ ਬਜਟ ਤਾਂ ਚਾਹੀਦਾ ਹੀ ਹੈ ਸੈਲਰੀ ਦਾ, ਉਹ ਤਾਂ ਰੈਗੂਲਰ ਫੀਚਰ ਹੋਣਾ ਚਾਹੀਦਾ ਵਾ। ਔਰ ਮੈਨੂੰ ਸਮਝ ਨਹੀਂ ਆ ਰਹੀ ਵੀ ਇਹ ਸਰਕਾਰ ਤੇ ਬਿਊਰੋਕ੍ਰੇਸੀ ਕਿਉਂ ਨਹੀਂ ਸਮਝਦੀ ਇਹੋ ਜਿਹੀਆਂ ਗੱਲਾਂ ਨੂੰ, ਬਜਟ ਬਣਾਉਣ ਵਾਲੇ ਕਿਉਂ ਨਹੀਂ ਸਮਝਦੇ? ਇਹਨਾਂ ਨੂੰ ਚਾਹੀਦਾ ਵੀ ਇਮੀਡੀਏਟਲੀ ਰਿਲੀਜ਼। ਮੈਨੂੰ ਇਹ ਵੀ ਪਤਾ ਲੱਗਾ ਵੀ ਕੋਈ ਬੰਦਾ ਆਇਆ ਵੀ ਨਹੀਂ ਇਹਨਾਂ ਨੂੰ ਮਿਲਣ, ਕੋਈ ਲੋਕਲ ਐਮਐਲਏ ਤੇ ਕੋਈ ਚੰਡੀਗੜ੍ਹ ਤੋਂ ਕੋਈ ਅਫਸਰ, ਕੋਈ ਕਿਸੇ ਕਿਸਮ ਦਾ ਕੋਈ ਕੰਟੈਕਟ ਹੀ ਨਹੀਂ ਹੋ ਰਿਹਾ। ਇਹ ਮਿਲਣ ਵੀ ਗਏ ਨੇ ਤੇ ਮਿਲਣ ਤੋਂ ਵੀ ਇਨਕਾਰੀ ਕਰਤੀ ਇਹਨਾਂ ਨੂੰ। ਤੇ ਇਹੋ ਜਿਹੇ ਹਾਲਾਤਾਂ 'ਚ ਇਹ ਭੁੱਖ ਹੜਤਾਲ ਤੇ ਬੈਠੇ ਨੇ ਤੇ ਹੋਰ ਇਹਨਾਂ ਕੋਲ ਚਾਰਾ ਕੋਈ ਨਹੀਂ ਹੈਗਾ। ਇਸ ਕਰਕੇ ਸਰਕਾਰ ਨੂੰ ਅਪੀਲ ਕਰਦਾ ਮੈਂ ਵੀ ਵੀ ਇਹਨਾਂ ਦਾ ਬਜਟ ਵਿੱਚ ਪ੍ਰੋਵੀਜ਼ਨ ਕਰਕੇ ਫਟਾਫਟ ਇਹਨਾਂ ਨੂੰ ਸੈਲਰੀ ਦੇਣ ਔਰ ਰੈਗੂਲਰ ਫੀਚਰ ਬਣਾਉਣ ਟੀਚਰਸ। ਟੀਚਰ ਇੱਕ ਕਲਾਸ ਇਹੋ ਜਿਹੀ ਹੈ ਜਿਹੜੀ ਕਿ ਗੁਰੂ ਦੇ ਨਾਂ ਤੇ ਜਾਣੀ ਜਾਂਦੀ ਹੈ ਔਰ ਜੇ ਗੁਰੂ ਹੀ ਤਨਖਾਹ ਤੋਂ ਬਗੈਰ ਹੈ ਤੇ ਉਹ ਫਿਰ ਚੇਲੇ ਕਿਹੋ ਜਿਹੇ ਪੈਦਾ ਕਰੇਗਾ? ਤੁਸੀਂ ਅੰਦਾਜ਼ਾ ਲਗਾਓ।